Gyan Jyoti channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਖਾਸ ਰਹਿਣ ਵਾਲੀ ਹੈ। ਅੱਜ ਦੀ ਵੀਡੀਓ ਵਿੱਚ 7 ਚਮਤਕਾਰੀ ਟੋਟਕਿਆਂ ਬਾਰੇ ਗੱਲ ਕਰਾਂਗੇ, ਜੋ ਤੁਹਾਡੇ ਧਨ ਕਮਾਉਣ ਦੇ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਰੁਕਾਵਟਾਂ ਦੂਰ ਕਰਨਗੇ। ਦੋਸਤੋ, ਹਰ ਕੋਈ ਧਨ ਕਮਾਉਣਾ ਚਾਹੁੰਦਾ ਹੈ, ਇਸ ਦੇ ਲਈ ਉਹ ਬਹੁਤ ਹੀ ਕੜੀ ਮਿਹਨਤ ਕਰਦਾ ਹੈ, ਪਰ ਫਿਰ ਵੀ ਉਸ ਦੀ ਮਿਹਨਤ ਦੇ ਮੁਤਾਬਿਕ ਉਸ ਨੂੰ ਧਨ ਨਹੀਂ ਮਿਲਦਾ। ਜੋ ਧਨ ਉਸ ਦੀ ਕਿਸਮਤ ਵਿੱਚ ਲਿਖਿਆ ਹੁੰਦਾ ਹੈ, ਉਹ ਬਹੁਤ ਸਾਰੀਆਂ ਰੁਕਾਵਟਾਂ ਕਰਕੇ ਉਸ ਨੂੰ ਮਿਲ ਨਹੀਂ ਪਾਉਂਦਾ। ਅੱਜ ਦੇ ਉਪਾਅ ਬਹੁਤ ਹੀ ਸਰਲ ਤੇ ਆਸਾਨ ਹਨ, ਜੋ ਤੁਹਾਡੇ ਧਨ ਕਮਾਉਣ ਦੇ ਰਸਤੇ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਅਸੀਂ ਤੁਹਾਡੇ ਲਈ ਪ੍ਰਾਚੀਨ ਟੋਟਕੇ ਲੱਭ ਕੇ ਲਿਆਉਂਦੇ ਹਾਂ ਤਾਂ ਜੋ ਤੁਹਾਡੇ ਜੀਵਨ ਵਿੱਚ ਆਉਣ ਵਾਲੀਆਂ ਸਾਰੀਆਂ ਮੁਸ਼ਕਿਲਾਂ ਨੂੰ ਦੂਰ ਕਰ ਸਕੀਏ ਤੇ ਤੁਹਾਡਾ ਜੀਵਨ ਖੁਸ਼ਹਾਲ ਬਣਾ ਸਕੀਏ। ਤੁਸੀਂ ਇਹਨਾਂ 7 ਉਪਾਵਾਂ ਵਿੱਚੋਂ ਕੋਈ ਵੀ ਇੱਕ ਉਪਾਅ ਆਪਣੀ ਮਰਜ਼ੀ ਨਾਲ ਕਰ ਸਕਦੇ ਹੋ, ਜੋ ਤੁਹਾਨੂੰ ਕਰਨ ਵਿੱਚ ਸੌਖਾ ਲੱਗੇ। ਆਓ ਹੁਣ ਗੱਲ ਕਰਦੇ ਹਾਂ ਅੱਜ ਦੇ ਉਪਾਅ ਬਾਰੇ। ਸਭ ਤੋਂ ਪਹਿਲਾ ਉਪਾਅ, ਜੇਕਰ ਤੁਹਾਡੇ ਘਰ ਵਿੱਚ ਧਨ ਦੀ ਕਮੀ ਹੈ ਜਾਂ ਬਹੁਤ ਹੀ ਗਰੀਬੀ ਹੈ, ਤਾਂ ਤੁਸੀਂ ਮਾਤਾ ਲਕਸ਼ਮੀ ਦੀ ਤਸਵੀਰ ਨੂੰ ਰੋਜ਼ ਕੇਸਰ ਦਾ ਤਿਲਕ ਸਵੇਰੇ ਲਗਾਉਣਾ ਹੈ, ਕਿਉਂਕਿ ਕੇਸਰ ਮਾਤਾ ਲਕਸ਼ਮੀ ਨੂੰ ਬਹੁਤ ਪਸੰਦ ਹੈ। ਇਸ ਲਈ ਕੇਸਰ ਦਾ ਤਿਲਕ ਲਗਾਉਣ ਨਾਲ ਮਾਤਾ ਲਕਸ਼ਮੀ ਜੀ ਖੁਸ਼ ਹੋ ਜਾਣਗੇ ਤੇ ਤੁਹਾਡੇ ਘਰੋਂ ਗਰੀਬੀ ਦੂਰ ਹੋ ਜਾਵੇਗੀ। ਦੂਸਰਾ ਉਪਾਅ, ਜੇਕਰ ਤੁਸੀਂ ਅਚਾਨਕ ਧਨ ਪ੍ਰਾਪਤ ਕਰਨਾ ਚਾਹੁੰਦੇ ਹੋ ਜਾਂ ਕੋਈ ਮਨੋਕਾਮਨਾ ਪੂਰੀ ਕਰਨਾ ਚਾਹੁੰਦੇ ਹੋ ਤਾਂ ਬੋਹੜ ਦੀਆਂ ਜਟਾਂ ਨੂੰ ਗੰਢਾਂ ਮਾਰ ਕੇ ਮਨੋਕਾਮਨਾ ਆਪਣੇ ਮਨ ਵਿੱਚ ਬੋਲ ਦਿਓ। ਫਿਰ ਜਦੋਂ ਵੀ ਤੁਹਾਡੀ ਇੱਛਾ ਪੂਰੀ ਹੋ ਜਾਵੇ, ਜਿਹੜੀ ਵੀ ਤੁਸੀਂ ਮੰਗੀ ਹੋਵੇ, ਤਾਂ ਉਹਨਾਂ ਗੰਢਾਂ ਨੂੰ ਜ਼ਰੂਰ ਖੋਲ੍ਹ ਦਿਓ ਜੋ ਤੁਸੀਂ ਬੋਹੜ ਦੀਆਂ ਜਟਾਂ ਨੂੰ ਬੰਨ੍ਹੀਆਂ ਸਨ। ਤੀਸਰਾ ਉਪਾਅ, ਕਾਲੀ ਹਲਦੀ ਤੇ ਸੰਧੂਰ ਨੂੰ ਧੂਫ ਦੇ ਕੇ ਇੱਕ ਸ਼ੀਸ਼ੀ ਵਿੱਚ ਪਾ ਕੇ ਆਪਣੇ ਤਿਜੋਰੀ ਵਿੱਚ ਰੱਖ ਲਿਓ। ਇਸ ਨਾਲ ਵੀ ਧਨ ਲਾਭ ਹੋ ਜਾਂਦਾ ਹੈ, ਕਿਉਂਕਿ ਕਾਲੀ ਹਲਦੀ ਵਿੱਚ ਲਕਸ਼ਮੀ ਮਾਤਾ ਜੀ ਨਿਵਾਸ ਕਰਦੇ ਹਨ। ਇਸ ਲਈ ਜਿੱਥੇ ਮਾਤਾ ਲਕਸ਼ਮੀ, ਉੱਥੇ ਪੈਸੇ ਦੀ ਵਰਖਾ ਹੋਣ ਲੱਗ ਜਾਂਦੀ ਹੈ। ਚੌਥਾ ਉਪਾਅ, ਤੁਸੀਂ 11 ਕੌਡੀਆਂ ਲੈਣੀਆਂ ਹਨ। ਇਹਨਾਂ ਕੌਡੀਆਂ ਨੂੰ ਸ਼ੁੱਧ ਕੇਸਰ ਵਿੱਚ ਰੰਗ ਕੇ ਤੇ ਪੀਲੇ ਕੱਪੜੇ ਵਿੱਚ ਬੰਨ੍ਹ ਕੇ ਆਪਣੇ ਧਨ ਵਾਲੇ ਸਥਾਨ ਤੇ ਰੱਖ ਦਿਓ। ਇਸ ਨਾਲ ਧਨ ਵਿੱਚ ਵਾਧਾ ਹੁੰਦਾ ਹੈ ਤੇ ਧਨ ਦੇ ਅਵਸਰ ਮਿਲਣੇ ਸ਼ੁਰੂ ਹੋ ਜਾਂਦੇ ਹਨ। ਪੰਜਵਾਂ ਉਪਾਅ, ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਰੋਜ਼ ਰਾਤ ਨੂੰ ਸਰ੍ਹੋਂ ਦੇ ਤੇਲ ਦੇ ਦੀਵੇ ਜਗਾਓ। ਜੇਕਰ ਦੇਸੀ ਘੇ ਦੇ ਦੀਵੇ ਜਗਾਉਂਦੇ ਹੋ ਤਾਂ ਧਨ ਪ੍ਰਾਪਤੀ ਦੇ ਯੋਗ ਜ਼ਿਆਦਾ ਬਣਦੇ ਹਨ। ਜੇਕਰ ਕਿਸੇ ਕਾਰਨ ਕਰਕੇ ਦੀਵੇ ਵਿੱਚ ਤੇਲ ਜਾਂ ਘਿਓ ਬਚ ਜਾਵੇ ਤਾਂ ਉਸ ਨੂੰ ਪਿੱਪਲ ਤੇ ਚੜ੍ਹਾ ਦਿਓ। ਇਸ ਨਾਲ ਪੈਸੇ ਕਮਾਉਣ ਵਿੱਚ ਆ ਰਹੀਆਂ ਸਾਰੀਆਂ ਰੁਕਾਵਟਾਂ ਤੇ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਹਨ। ਛੇਵਾਂ ਉਪਾਅ, ਮਾਤਾ ਲਕਸ਼ਮੀ ਨੂੰ ਕਮਲ ਗੱਟੇ ਦੀ ਮਾਲਾ ਭੇਟ ਕਰੋ ਤੇ ਰੋਜ਼ ਇਸ ਮਾਲਾ ਦੀ ਪੂਜਾ ਕਰੋ, ਕਿਉਂਕਿ ਮਾਤਾ ਜੀ ਕਮਲ ਦੇ ਫੁੱਲ ਵਿੱਚ ਵਾਸ ਕਰਦੇ ਹਨ। ਇਸ ਲਈ ਆਪਣੇ ਘਰ ਵਿੱਚੋਂ ਗਰੀਬੀ ਦੂਰ ਕਰਨ ਲਈ ਕਮਲ ਗੱਟੇ ਦੀ ਮਾਲਾ ਆਪਣੇ ਪੂਜਾ ਘਰ ਵਿੱਚ ਜ਼ਰੂਰ ਰੱਖੋ ਤੇ ਉਸ ਦੀ ਪੂਜਾ ਜ਼ਰੂਰ ਕਰੋ। ਸੱਤਵਾਂ ਉਪਾਅ, ਜੋ ਲੋਕ ਅਚਾਨਕ ਤੋਂ ਧਨ ਪ੍ਰਾਪਤ ਕਰਨਾ ਚਾਹੁੰਦੇ ਹਨ, ਬਹੁਤ ਮਿਹਨਤ ਕਰਨ ਦੇ ਬਾਵਜੂਦ ਧਨ ਨਹੀਂ ਮਿਲਦਾ, ਉਹ ਧਨ ਜੰਤਰ, ਜਿਸ ਨੂੰ ਸ਼੍ਰੀ ਜੰਤਰ ਵੀ ਕਹਿੰਦੇ ਹਨ, ਉਸ ਨੂੰ ਆਪਣੇ ਪਰਸ ਵਿੱਚ ਹਮੇਸ਼ਾ ਰੱਖੋ। ਤੁਸੀਂ ਛੋਟੇ ਸ਼੍ਰੀ ਜੰਤਰ ਨੂੰ ਆਪਣੇ ਗਲੇ ਵਿੱਚ ਵੀ ਪਾ ਸਕਦੇ ਹੋ, ਪਰ ਗਲੇ ਵਿੱਚ ਪਾਉਣ ਤੋਂ ਪਹਿਲਾਂ ਸ਼੍ਰੀ ਜੰਤਰ ਤੇ ਗੰਗਾ ਜਲ ਦੇ ਛਿੱਟੇ ਜ਼ਰੂਰ ਮਾਰ ਦਿਓ। ਇਸ ਜੰਤਰ ਨੂੰ ਧਾਰਨ ਕਰਨ ਨਾਲ ਤੁਹਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਵੇਗੀ। ਤਾਂ ਦੋਸਤੋ, ਤੁਸੀਂ ਇਹਨਾਂ 7 ਉਪਾਵਾਂ ਵਿੱਚੋਂ ਇੱਕ ਉਪਾਅ ਕਰਕੇ ਪੈਸੇ ਦੀ ਕਮੀ ਤੇ ਆਪਣੇ ਘਰ ਵਿੱਚੋਂ ਗਰੀਬੀ ਦੂਰ ਕਰ ਸਕਦੇ ਹੋ। ਇਹ ਉਪਾਅ ਸਰਲ ਹਨ ਤੇ ਕੋਈ ਵੀ ਵਿਅਕਤੀ ਇਹਨਾਂ ਨੂੰ ਆਸਾਨੀ ਨਾਲ ਕਰ ਸਕਦਾ ਹੈ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਜਲਦ ਹੀ ਨਵੀਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ। ਧੰਨਵਾਦ ਜੀ।